ਖੇਤ ਦੇ ਵਿੱਚ ਵਾਢੀ ਕਰਨ ਗਏ ਭੈਣ ਭਰਾ ਦੀ ਬਿਆਸ ਦਰਿਆ ਦੇ ਵਿੱਚ ਡੁੱਬਣ ਦੇ ਨਾਲ ਮੌਤ ਹੋਣ ਦੀ ਇਹ ਮੰਦਭਾਗੀ ਖਬਰ ਸਾਹਮਣੇ ਆਈ ਹੈ। ਤਾਂ ਭਰਾ ਦੀ ਲਾਸ਼ ਨੂੰ ਤਾਂ ਬਰਾਮਦ ਕਰ ਲਿਆ ਗਿਆ, ਪਰ ਭੈਣ ਦੀ ਮ੍ਰਿਤਕ ਦੇਹ ਦੀ ਭਾਲ ਜਾਰੀ ਹੈ। ਤੇ ਮੰਦਭਾਗਾ ਹਾਦਸਾ ਉਸ ਵੇਲੇ ਵਾਪਰਦਾ ਹੈ ਜਦ ਬਿਆਸ ਦਰਿਆ ਦੇ ਕੰਢੇ ਦੋਵੇਂ ਭੈਣ ਭਰਾ ਹੱਥ ਮੂੰਹ ਧੋਣ ਗਏ ਨੇ ਤੇ ਅਚਾਨਕ ਪੈਰ ਫਿਸਲਣ ਦੇ ਨਾਲ ਇਹ ਹਾਦਸਾ ਵਾਪਰ ਗਿਆ। ਇੱਕ ਦੂਜੇ ਨੂੰ ਬਚਾਉਂਦੇ ਹੋਏ ਦੋਵੇਂ ਭੈਣ ਭਰਾ ਹੀ ਬਿਆਸ ਦੇ ਵਿੱਚ ਰੁੜ ਜਾਂਦੇ ਨੇ। ਤਾਂ ਬੇਹੱਦ ਮੰਦਭਾਗੀ ਖਬਰ SultanpurLodhi ਦੇ ਪਿੰਡ ਆਹਲੀ ਕਲਾਂ ਤੋਂ ਸਾਹਮਣੇ ਆਈ ਹੈ, ਜਿੱਥੇ ਵਾਢੀ ਕਰਨ ਗਏ ਭੈਣ ਭਰਾ ਅਚਾਨਕ ਦਰਿਆ ਦੇ ਵਿੱਚ ਡੁੱਬ ਗਏ ਨੇ। ਤਾਂ ਦੱਸਿਆ ਜਾ ਰਿਹਾ ਹੈ ਕਿ ਹੋਰ ਪਰਿਵਾਰਕ ਮੈਂਬਰਾਂ ਦੇ ਨਾਲ ਇਹ ਬਿਆਸ ਦਰਿਆ ਦੇ ਕੰਢੇ ਤੇ ਖੇਤਾਂ ਦੇ ਵਿੱਚ ਕੰਮ ਕਰ ਰਹੇ ਸਨ। ਘਰ ਵਾਪਸ ਪਰਤਣ ਸਮੇਂ ਹੱਥ ਮੂੰਹ ਧੋਣ ਦੇ ਲਈ ਜਦ ਦਰਿਆ ਕਿਨਾਰੇ ਪਹੁੰਚਦੇ ਨੇ ਤਾਂ ਪੈਰ ਤਿਲਸਣ ਦੇ ਕਾਰਨ ਇੱਕ ਦੂਜੇ ਨੂੰ ਬਚਾਉਂਦੇ ਹੋਏ ਦੋਵੇਂ ਰੁੜ ਗਏ ਨੇ, ਜਿਸ ਦੇ ਵਿੱਚੋਂ ਭਰਾ ਦੀ ਮ੍ਰਿਤਕ ਦੇਹ ਤਾਂ ਬਰਾਮਦ ਕਰ ਲਈ ਗਈ ਹੈ ਤੇ ਭੈਣ ਦੀ ਅਜੇ ਭਾਲ ਜਾਰੀ ਹੈ। ਪਰਿਵਾਰਕ ਮੈਂਬਰਾਂ ਦਾ ਇਹ ਕਹਿਣਾ ਹੈ ਕਿ ਹਰ ਸਾਲ ਪਿੰਡ ਤੋਂ ਬਹੁਤ ਸਾਰੇ ਖੇਤ ਮਜ਼ਦੂਰ ਵਾਢੀ ਸਮੇਂ ਇੱਥੇ ਮਜ਼ਦੂਰੀ ਦੇ ਲਈ ਆਉਂਦੇ ਨੇ। ਪੱਪੂ ਤੇ ਆਸ਼ੂ ਵੀ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮਜ਼ਦੂਰੀ ਕਰਨ ਦੇ ਲਈ ਪਿੰਡ ਆਹਲੀ ਕਲਾਂ ਬਿਆਸ ਦਰਿਆ ਦੇ ਕੰਢੇ ਆਏ ਸਨ। ਜਦ ਕੰਮ ਖਤਮ ਕਰਕੇ ਘਰ ਵਾਪਸ ਪਰਤਣ ਲੱਗੇ ਤਾਂ ਦੋਹਾਂ ਨੇ ਸੋਚਿਆ ਕਿ ਹੱਥ ਮੂੰਹ ਧੋ ਲਈਏ ਤੇ ਇਸੇ ਦਰਮਿਆਨ ਪੈਰ ਫਿਸਲਣ ਦੇ ਕਾਰਨ ਦੋਵੇਂ ਡੂੰਘੇ ਪਾਣੀ ਦੀ ਲਪੇਟ ਦੇ ਵਿੱਚ ਆ ਗਏ ਨੇ, ਜਿਨ੍ਹਾਂ ਨੂੰ ਬਚਾਉਣ ਦੇ ਲਈ ਜਿੱਥੇ ਭਰਾ ਦੇ ਵੱਲੋਂ ਆਪਣੀ ਭੈਣ ਨੂੰ ਬਚਾਉਣ ਦੇ ਲਈ ਛਾਲ ਮਾਰੀ ਗਈ ਤਾਂ ਇੱਕ ਦੂਜੇ ਦੀ ਜਾਨ ਬਚਾਉਂਦੇ ਹੋਏ ਦੋਵੇਂ ਹੀ ਡੂੰਘੇ ਪਾਣੀ ਦੇ ਵਿੱਚ ਰੁੜ ਗਏ ਨੇ। ਫਿਲਹਾਲ ਪੱਪੂ ਦੀ ਲਾਸ਼ ਬਰਾਮਦ ਹੋ ਗਈ ਹੈ, ਪਰ ਆਸ਼ੂ ਦੀ ਭਾਲ ਜਾਰੀ ਹੈ। ਤੇ ਦੱਸਿਆ ਜਾ ਰਿਹਾ ਕਿ ਪੱਪੂ ਸ਼ਾਦੀਸ਼ੁਦਾ ਸੀ ਤੇ ਭੈਣ ਅਜੇ ਕੁਆਰੀ ਸੀ। ਇੱਧਰ ਇਸ ਮਾਮਲੇ ਦੇ ਵਿੱਚ ਥਾਣਾ ਕਬੀਰਪੁਰ ਦੀ ਪੁਲਿਸ, ਜਿਸ ਦੇ ਵੱਲੋਂ ਮ੍ਰਿਤਕ ਦੇਹ ਨੂੰ ਸਿਵਲ ਹਸਪਤਾਲ ਦੀ ਮੋਰਚਰੀ 'ਚ ਰਖਵਾਇਆ ਗਿਆ ਤੇ ਲੜਕੀ ਦੀ ਅਜੇ ਭਾਲ ਜਾਰੀ ਹੈ। ਤਾਂ ਇਹ ਮੰਦਭਾਗੀ ਖਬਰ SultanpurLodhi ਦੇ ਪਿੰਡ ਤੋਂ ਸਾਹਮਣੇ ਆਈ ਹੈ, ਜਿੱਥੇ ਅਚਾਨਕ ਪੈਰ ਫਿਸਲਣ ਦੇ ਕਰਕੇ ਭੈਣ ਭਰਾ ਬਿਆਸ ਦਰਿਆ ਦੇ ਵਿੱਚ ਰੁੜੇ ਨੇ। ਭਰਾ ਦੀ ਲਾਸ਼ ਬਰਾਮਦ ਹੋ ਗਈ ਹੈ, ਪਰ ਭੈਣ ਦਾ ਅਜੇ ਭਾਲ ਜਾਰੀ ਹੈ ਤੇ ਉਧਰ ਹੀ ਪਰਿਵਾਰ ਦਾ ਇਸ ਵੇਲੇ ਰੋ ਰੋ ਕੇ ਬੁਰਾ ਹਾਲ ਹੈ।
ਕੀ ਘਟਨਾ ਹੋਈ ਹੈ ਜੀ?
ਇੰਦਰਜੀਤ ਨਾਮ ਮੇਰਾ।
ਕੀ ਘਟਨਾ ਹੋਈ ਹੈ?
ਪਾਣੀ ਪੀਣ ਲੱਗੇ ਸੀ, ਹੱਥ ਉੱਤੇ ਪੈਰ ਧੋਣ ਲੱਗੇ ਸੀ, ਉੱਥੇ ਗਾਂਹ ਦੀ ਗਾਂਹ ਫਿਸਲ ਗਿਆ।
ਦਰਿਆ ਦੇ ਵਿੱਚ?
ਹਾਂਜੀ।
ਤੇ ਕੌਣ ਕੌਣ ਸੀਗੇ ਇਹ?
ਭੈਣ ਭਰਾ ਸੀ।
ਕੀ ਨਾਮ ਸੀ ਇਹਨਾਂ ਦੇ?
ਆਸ਼ੂ।
ਲੜਕੀ ਦਾ ਨਾਮ?
ਹਾਂ।
ਤੇ ਮੁੰਡੇ ਦਾ ਨਾਮ ਪੱਪੂ?
ਪੱਪੂ।
ਤੇ ਤੁਹਾਨੂੰ ਕਦੋਂ ਪਤਾ ਲੱਗਾ?
ਸਾਨੂੰ ਫੋਨ ਆਇਆ ਸੀ, ਅਸੀਂ ਬਾਅਦ ਚ ਗਏ ਉੱਥੇ।
ਹੁਣ ਬੋਡੀ ਰਿਕਵਰ ਹੋਈ ਕੋਈ?
ਹਾਂ, ਇੱਕ ਹੋਈ ਹੈ।
ਅੱਛਾ ਜੀ।
ਹਾਂਜੀ।
ਉੱਥੇ ਕਰਨ ਕੀ ਗਏ ਸੀ ਦਰਿਆ ਤੇ?
ਉੱਥੇ ਸਿੱਟੇ ਸੁੱਟੇ ਚੁਗਦੇ, ਕਣਕ ਕੁਣਕ ਬਣਾਉਂਦੇ, ਹਰ ਸਾਲ ਜਾਂਦੇ ਆ।
ਅੱਛਾ ਜੀ।
ਜਾਂਦੇ ਆ ਤੇ ਉਹ ਘਰ ਨੂੰ ਆਉਣ ਲੱਗੇ ਸੀ, ਪੈਰ ਪੂਰ ਲਿਬੜੇ, ਕਹਿੰਦੇ ਚੱਲ ਧੋ ਲੈਂਦੇ ਆ। ਉਹ ਧੋਣ ਲੱਗੇ, ਉਹ ਗਾਂਹ ਫਿਸਲ ਗਿਆ ਪੈਰ, ਉਹ ਗਾਂਹ ਇੱਕ ਦੂਜੇ ਨੂੰ ਫੜਦੇ ਫੜਦੇ ਗਾਂਹ ਰਿੜ ਗਿਆ।
ਕਿੱਥੋਂ ਰਹਿਣ ਵਾਲੇ ਹੋ ਤੇ ਕੀ ਪੂਰੀ ਘਟਨਾ ਹੋਈ ਹੈ ਜੀ?
ਮੇਰਾ ਨਾਮ ਵਿਕਰਮ ਕੁਮਾਰ ਜੀ, ਸੁਲਤਾਨਪੁਰ ਰੂਰਲ ਵਾਸੀ ਰਹਿਣ ਵਾਲੇ ਹਾਂ।
ਤੇ ਭੈਣ ਭਰਾ ਦੇ ਮਰਨ ਦੀ ਖਬਰ ਸਾਹਮਣੇ ਆਈ ਹੈ, ਕੀ ਇਹ ਪੂਰਾ ਮਾਮਲਾ ਹੈ?
ਪੂਰਾ ਮਾਮਲਾ ਜੀ, ਘਰੇ ਵਾਢੀ ਕਰਨ ਗਿਆ ਸੀ ਜੀ, ਦਾਣਾ ਪੱਕਾ ਬਣਾਉਣ ਗਿਆ ਸੀ, ਸਮਾਨ ਲੱਦਿਆ, ਵਾਪਸੀ ਘਰ ਨੂੰ ਆਉਣ ਲੱਗੇ ਸੀ।
ਅੱਛਾ ਜੀ।
ਆਉਣ ਲੱਗੇ ਤੇ ਉਹ ਕਹਿੰਦੇ ਕੁੜੀ ਕਹਿੰਦੀ ਜਾਂ ਪਾਣੀ ਪੀਣ ਗਈ ਆ, ਪੈਰ ਪੂਰ ਧੋਣ ਗਈ ਆ, ਮਾੜਾ ਪੈਰ ਉਹਦਾ ਤਿਲਕ ਗਿਆ। ਕੁੜੀ ਉਹਦੇ ਨਾਲ ਹੀ ਭਰਾ ਉਹਦੇ ਨੇ ਛਾਲ ਮਾਰਤੀ ਮਗਰੇ, ਦੋਵੇਂ ਭੈਣ ਭਰਾ।
ਸਗੇ ਭੈਣ ਭਰਾ ਸੀਗੇ?
ਹਾਂਜੀ, ਸਗੇ ਭੈਣ ਭਰਾ।
ਸ਼ਾਦੀਸ਼ੁਦਾ ਸੀ, ਕਿੱਦਾਂ ਸੀਗੇ?
ਕੁੜੀ ਨਹੀਂ ਸ਼ਾਦੀਸ਼ੁਦਾ, ਜਿਹੜਾ ਮੁੰਡਾ ਸ਼ਾਦੀਸ਼ੁਦਾ ਮੇਰਾ, ਸਾਡਾ ਪ੍ਰਾਹੁਣਾ ਲੱਗਦਾ ਜੀ।
ਅੱਛਾ ਜੀ।
ਹਾਂਜੀ।
ਹੁਣ ਕੋਈ ਬੋਡੀ ਰਿਕਵਰ ਹੋਈ ਹੈ?
ਹਾਂਜੀ।
ਅੱਛਾ ਜੀ, ਉਹ ਕਿਹਦੀ ਹੋਈ ਹੈ?
ਮੁੰਡੇ ਦੀ।
ਅੱਛਾ, ਲੜਕੀ ਦੀ ਭਾਲ ਹਲੇ ਵੀ ਜਾਰੀ ਹੈ?
ਲੜਕੀ ਦੀ ਭਾਲ ਜਾ ਰਹੀ ਹੈ।
ਇਹ ਆਈ ਹੈ ਜੀ ਸਿਵਲ ਹਸਪਤਾਲ 'ਚ।
ਹਾਂਜੀ, ਇੱਕ ਪੱਪੂ ਸਨ of Joginder Pal the dead body ਆਈ ਹੈ। ਉਹ ਮਰੀਜ਼ ਡੁੱਬਿਆ ਮਿਲਾ ਥਾ ਦਰਿਆ ਬਿਆਸ, ਪਿੰਡ ਅਹਿਲੀ ਕਲਾਂ ਦੇ ਨੇੜੇ।
ਤੇ ਕੀ ਹੁਣ ਇੱਥੇ ਕਾਰਵਾਈ ਵੀ ਕੋਈ?
ਹਾਂ, ਉਸ ਤੇ ਅਭੀ ਅਗਲੀ ਜੋ ਕਾਨੂੰਨੀ ਕਾਰਵਾਈ ਹੈ, ਜੋ ਰੂਲਸ ਦੇ ਹਿਸਾਬ ਨਾਲ ਹੋਗੀ।
ਖੇਤ ਦੇ ਵਿੱਚ ਵਾਢੀ ਕਰਨ ਗਏ ਭੈਣ ਭਰਾ ਦੀ ਬਿਆਸ ਦਰਿਆ ਦੇ ਵਿੱਚ ਡੁੱਬਣ ਦੇ ਨਾਲ ਮੌਤ ਹੋਣ ਦੀ ਇਹ ਮੰਦਭਾਗੀ ਖਬਰ ਸਾਹਮਣੇ ਆਈ ਹੈ। ਤਾਂ ਭਰਾ ਦੀ ਲਾਸ਼ ਨੂੰ ਤਾਂ ਬਰਾਮਦ ਕਰ ਲਿਆ ਗਿਆ, ਪਰ ਭੈਣ ਦੀ ਮ੍ਰਿਤਕ ਦੇਹ ਦੀ ਭਾਲ ਜਾਰੀ ਹੈ। ਤੇ ਮੰਦਭਾਗਾ ਹਾਦਸਾ ਉਸ ਵੇਲੇ ਵਾਪਰਦਾ ਹੈ ਜਦ ਬਿਆਸ ਦਰਿਆ ਦੇ ਕੰਢੇ ਦੋਵੇਂ ਭੈਣ ਭਰਾ ਹੱਥ ਮੂੰਹ ਧੋਣ ਗਏ ਨੇ ਤੇ ਅਚਾਨਕ ਪੈਰ ਫਿਸਲਣ ਦੇ ਨਾਲ ਇਹ ਹਾਦਸਾ ਵਾਪਰ ਗਿਆ। ਇੱਕ ਦੂਜੇ ਨੂੰ ਬਚਾਉਂਦੇ ਹੋਏ ਦੋਵੇਂ ਭੈਣ ਭਰਾ ਹੀ ਬਿਆਸ ਦੇ ਵਿੱਚ ਰੁੜ ਜਾਂਦੇ ਨੇ। ਤਾਂ ਬੇਹੱਦ ਮੰਦਭਾਗੀ ਖਬਰ SultanpurLodhi ਦੇ ਪਿੰਡ ਆਹਲੀ ਕਲਾਂ ਤੋਂ ਸਾਹਮਣੇ ਆਈ ਹੈ, ਜਿੱਥੇ ਵਾਢੀ ਕਰਨ ਗਏ ਭੈਣ ਭਰਾ ਅਚਾਨਕ ਦਰਿਆ ਦੇ ਵਿੱਚ ਡੁੱਬ ਗਏ ਨੇ। ਤਾਂ ਦੱਸਿਆ ਜਾ ਰਿਹਾ ਹੈ ਕਿ ਹੋਰ ਪਰਿਵਾਰਕ ਮੈਂਬਰਾਂ ਦੇ ਨਾਲ ਇਹ ਬਿਆਸ ਦਰਿਆ ਦੇ ਕੰਢੇ ਤੇ ਖੇਤਾਂ ਦੇ ਵਿੱਚ ਕੰਮ ਕਰ ਰਹੇ ਸਨ। ਘਰ ਵਾਪਸ ਪਰਤਣ ਸਮੇਂ ਹੱਥ ਮੂੰਹ ਧੋਣ ਦੇ ਲਈ ਜਦ ਦਰਿਆ ਕਿਨਾਰੇ ਪਹੁੰਚਦੇ ਨੇ ਤਾਂ ਪੈਰ ਤਿਲਸਣ ਦੇ ਕਾਰਨ ਇੱਕ ਦੂਜੇ ਨੂੰ ਬਚਾਉਂਦੇ ਹੋਏ ਦੋਵੇਂ ਰੁੜ ਗਏ ਨੇ, ਜਿਸ ਦੇ ਵਿੱਚੋਂ ਭਰਾ ਦੀ ਮ੍ਰਿਤਕ ਦੇਹ ਤਾਂ ਬਰਾਮਦ ਕਰ ਲਈ ਗਈ ਹੈ ਤੇ ਭੈਣ ਦੀ ਅਜੇ ਭਾਲ ਜਾਰੀ ਹੈ। ਪਰਿਵਾਰਕ ਮੈਂਬਰਾਂ ਦਾ ਇਹ ਕਹਿਣਾ ਹੈ ਕਿ ਹਰ ਸਾਲ ਪਿੰਡ ਤੋਂ ਬਹੁਤ ਸਾਰੇ ਖੇਤ ਮਜ਼ਦੂਰ ਵਾਢੀ ਸਮੇਂ ਇੱਥੇ ਮਜ਼ਦੂਰੀ ਦੇ ਲਈ ਆਉਂਦੇ ਨੇ। ਪੱਪੂ ਤੇ ਆਸ਼ੂ ਵੀ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮਜ਼ਦੂਰੀ ਕਰਨ ਦੇ ਲਈ ਪਿੰਡ ਆਹਲੀ ਕਲਾਂ ਬਿਆਸ ਦਰਿਆ ਦੇ ਕੰਢੇ ਆਏ ਸਨ। ਜਦ ਕੰਮ ਖਤਮ ਕਰਕੇ ਘਰ ਵਾਪਸ ਪਰਤਣ ਲੱਗੇ ਤਾਂ ਦੋਹਾਂ ਨੇ ਸੋਚਿਆ ਕਿ ਹੱਥ ਮੂੰਹ ਧੋ ਲਈਏ ਤੇ ਇਸੇ ਦਰਮਿਆਨ ਪੈਰ ਫਿਸਲਣ ਦੇ ਕਾਰਨ ਦੋਵੇਂ ਡੂੰਘੇ ਪਾਣੀ ਦੀ ਲਪੇਟ ਦੇ ਵਿੱਚ ਆ ਗਏ ਨੇ, ਜਿਨ੍ਹਾਂ ਨੂੰ ਬਚਾਉਣ ਦੇ ਲਈ ਜਿੱਥੇ ਭਰਾ ਦੇ ਵੱਲੋਂ ਆਪਣੀ ਭੈਣ ਨੂੰ ਬਚਾਉਣ ਦੇ ਲਈ ਛਾਲ ਮਾਰੀ ਗਈ ਤਾਂ ਇੱਕ ਦੂਜੇ ਦੀ ਜਾਨ ਬਚਾਉਂਦੇ ਹੋਏ ਦੋਵੇਂ ਹੀ ਡੂੰਘੇ ਪਾਣੀ ਦੇ ਵਿੱਚ ਰੁੜ ਗਏ ਨੇ। ਫਿਲਹਾਲ ਪੱਪੂ ਦੀ ਲਾਸ਼ ਬਰਾਮਦ ਹੋ ਗਈ ਹੈ, ਪਰ ਆਸ਼ੂ ਦੀ ਭਾਲ ਜਾਰੀ ਹੈ। ਤੇ ਦੱਸਿਆ ਜਾ ਰਿਹਾ ਕਿ ਪੱਪੂ ਸ਼ਾਦੀਸ਼ੁਦਾ ਸੀ ਤੇ ਭੈਣ ਅਜੇ ਕੁਆਰੀ ਸੀ। ਇੱਧਰ ਇਸ ਮਾਮਲੇ ਦੇ ਵਿੱਚ ਥਾਣਾ ਕਬੀਰਪੁਰ ਦੀ ਪੁਲਿਸ ਜਿਸ ਦੇ ਵੱਲੋਂ ਮ੍ਰਿਤਕ ਦੇਹ ਨੂੰ ਸਿਵਲ ਹਸਪਤਾਲ ਦੀ ਮੋਰਚਰੀ 'ਚ ਰਖਵਾਇਆ ਗਿਆ ਹੈ ਤੇ ਲੜਕੀ ਦੀ ਅਜੇ ਭਾਲ ਜਾਰੀ ਹੈ। ਤਾਂ ਇਹ ਮੰਦਭਾਗੀ ਖਬਰ SultanpurLodhi ਦੇ ਪਿੰਡ ਤੋਂ ਸਾਹਮਣੇ ਆਈ ਹੈ, ਜਿੱਥੇ ਅਚਾਨਕ ਪੈਰ ਫਿਸਲਣ ਦੇ ਕਰਕੇ ਭੈਣ ਭਰਾ ਬਿਆਸ ਦਰਿਆ ਦੇ ਵਿੱਚ ਰੁੜੇ ਨੇ। ਭਰਾ ਦੀ ਲਾਸ਼ ਬਰਾਮਦ ਹੋ ਗਈ ਹੈ, ਪਰ ਭੈਣ ਦਾ ਅਜੇ ਭਾਲ ਜਾਰੀ ਹੈ ਤੇ ਉਧਰ ਹੀ ਪਰਿਵਾਰ ਦਾ ਇਸ ਵੇਲੇ ਰੋ ਰੋ ਕੇ ਬੁਰਾ ਹਾਲ ਹੈ।
ਕੀ ਘਟਨਾ ਹੋਈ ਹੈ ਜੀ?
ਇੰਦਰਜੀਤ ਨਾਮ ਮੇਰਾ।
ਕੀ ਘਟਨਾ ਹੋਈ ਹੈ?
ਪਾਣੀ ਪੀਣ ਲੱਗੇ ਸੀ, ਹੱਥ ਉੱਤੇ ਪੈਰ ਧੋਣ ਲੱਗੇ ਸੀ, ਉੱਥੇ ਗਾਂਹ ਦੀ ਗਾਂਹ ਫਿਸਲ ਗਿਆ।
ਦਰਿਆ ਦੇ ਵਿੱਚ?
ਹਾਂਜੀ।
ਤੇ ਕੌਣ ਕੌਣ ਸੀਗੇ ਇਹ?
ਭੈਣ ਭਰਾ ਸੀ।
ਕੀ ਨਾਮ ਸੀ ਇਹਨਾਂ ਦੇ?
ਆਸ਼ੂ।
ਲੜਕੀ ਦਾ ਨਾਮ?
ਹਾਂ।
ਤੇ ਮੁੰਡੇ ਦਾ ਨਾਮ ਪੱਪੂ?
ਪੱਪੂ।
ਤੇ ਤੁਹਾਨੂੰ ਕਦੋਂ ਪਤਾ ਲੱਗਾ?
ਸਾਨੂੰ ਫੋਨ ਆਇਆ ਸੀ, ਅਸੀਂ ਬਾਅਦ ਚ ਗਏ ਉੱਥੇ।
ਹੁਣ ਬੋਡੀ ਰਿਕਵਰ ਹੋਈ ਕੋਈ?
ਹਾਂ, ਇੱਕ ਹੋਈ ਹੈ।
ਅੱਛਾ ਜੀ।
ਹਾਂਜੀ।
ਉੱਥੇ ਕਰਨ ਕੀ ਗਏ ਸੀ ਦਰਿਆ ਤੇ?
ਉੱਥੇ ਸਿੱਟੇ ਸੁੱਟੇ ਚੁਗਦੇ, ਕਣਕ ਕੁਣਕ ਬਣਾਉਂਦੇ, ਹਰ ਸਾਲ ਜਾਂਦੇ ਆ।
ਅੱਛਾ ਜੀ।
ਜਾਂਦੇ ਆ ਤੇ ਉਹ ਘਰ ਨੂੰ ਆਉਣ ਲੱਗੇ ਸੀ, ਪੈਰ ਪੂਰ ਲਿਬੜੇ, ਕਹਿੰਦੇ ਚੱਲ ਧੋ ਲੈਂਦੇ ਆ। ਉਹ ਧੋਣ ਲੱਗੇ, ਉਹ ਗਾਂਹ ਫਿਸਲ ਗਿਆ ਪੈਰ, ਉਹ ਗਾਂਹ ਇੱਕ ਦੂਜੇ ਨੂੰ ਫੜਦੇ ਫੜਦੇ ਗਾਂਹ ਰਿੜ ਗਿਆ।
ਕਿੱਥੋਂ ਰਹਿਣ ਵਾਲੇ ਹੋ ਤੇ ਕੀ ਪੂਰੀ ਘਟਨਾ ਹੋਈ ਹੈ ਜੀ?
ਮੇਰਾ ਨਾਮ ਵਿਕਰਮ ਕੁਮਾਰ ਜੀ, ਸੁਲਤਾਨਪੁਰ ਰੂਰਲ ਵਾਸੀ ਰਹਿਣ ਵਾਲੇ ਹਾਂ।
ਤੇ ਭੈਣ ਭਰਾ ਦੇ ਮਰਨ ਦੀ ਖਬਰ ਸਾਹਮਣੇ ਆਈ ਹੈ, ਕੀ ਇਹ ਪੂਰਾ ਮਾਮਲਾ ਹੈ?
ਪੂਰਾ ਮਾਮਲਾ ਜੀ, ਘਰੇ ਵਾਢੀ ਕਰਨ ਗਏ ਸੀ ਜੀ, ਦਾਣਾ ਪੱਕਾ ਬਣਾਉਣ ਗਏ ਸੀ, ਸਮਾਨ ਲੱਦਿਆ, ਵਾਪਸੀ ਘਰ ਨੂੰ ਆਉਣ ਲੱਗੇ ਸੀ।
ਅੱਛਾ ਜੀ।
ਆਉਣ ਲੱਗੇ ਤੇ ਉਹ ਕਹਿੰਦੇ ਕੁੜੀ ਕਹਿੰਦੀ ਜਾਂ ਪਾਣੀ ਪੀਣ ਗਈ ਆ, ਪੈਰ ਪੂਰ ਧੋਣ ਗਈ ਆ, ਮਾੜਾ ਪੈਰ ਉਹਦਾ ਤਿਲਕ ਗਿਆ, ਕੁੜੀ ਉਹਦੇ ਨਾਲ ਹੀ ਭਰਾ ਉਹਦੇ ਨੇ ਛਾਲ ਮਾਰਤੀ ਮਗਰੇ, ਦੋਵੇਂ ਭੈਣ ਭਰਾ।
ਸਗੇ ਭੈਣ ਭਰਾ ਸੀਗੇ?
ਹਾਂਜੀ, ਸਗੇ ਭੈਣ ਭਰਾ।
ਸ਼ਾਦੀਸ਼ੁਦਾ ਸੀ, ਕਿੱਦਾਂ ਸੀਗੇ?
ਕੁੜੀ ਨਹੀਂ ਸ਼ਾਦੀਸ਼ੁਦਾ, ਜਿਹੜਾ ਮੁੰਡਾ ਸ਼ਾਦੀਸ਼ੁਦਾ ਮੇਰਾ, ਸਾਡਾ ਪ੍ਰਾਹੁਣਾ ਲੱਗਦਾ ਜੀ।
ਅੱਛਾ ਜੀ।
ਹਾਂਜੀ।
ਹੁਣ ਕੋਈ ਬੋਡੀ ਰਿਕਵਰ ਹੋਈ ਹੈ?
ਹਾਂਜੀ।
ਅੱਛਾ ਜੀ, ਉਹ ਕਿਹਦੀ ਹੋਈ ਹੈ?
ਮੁੰਡੇ ਦੀ।
ਅੱਛਾ, ਲੜਕੀ ਦੀ ਭਾਲ ਹਲੇ ਵੀ ਜਾਰੀ ਹੈ?
ਲੜਕੀ ਦੀ ਭਾਲ ਜਾ ਰਹੀ ਹੈ।
ਇਹ ਆਈ ਹੈ ਜੀ ਸਿਵਲ ਹਸਪਤਾਲ?
ਹਾਂਜੀ, ਇੱਕ ਪੱਪੂ ਸਨ of Joginderpal the dead body ਆਈ ਹੈ। ਉਹ ਮਰੀਜ਼ ਡੁੱਬਿਆ ਮਿਲਾ ਥਾ ਦਰਿਆ ਬਿਆਸ, ਪਿੰਡ ਅਹਿਲੀ ਕਲਾਂ ਦੇ ਨੇੜੇ।
ਤੇ ਕੀ ਹੁਣ ਇੱਥੇ ਕਾਰਵਾਈ ਵੀ ਕੋਈ?
ਹਾਂ, ਉਸ ਤੇ ਅਭੀ ਅਗਲੀ ਜੋ ਕਾਨੂੰਨੀ ਕਾਰਵਾਈ ਹੈ, ਜੋ ਰੂਲਸ ਦੇ ਹਿਸਾਬ ਨਾਲ ਹੋਗੀ।